ਸਤਿ ਸ਼੍ਰੀ ਅਕਾਲ ਜੀ। ਅਹ ਮੈਂ ਜਸਵਿੰਦਰ ਗਰੇਵਾਲ, House of Zari Studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਕੁਝ ਕਾਟਨ ਦੇ ਪ੍ਰਿੰਟਡ ਸੂਟ ਲੈ ਕੇ ਆਈ ਸੀ ਜੀ ਮੈਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਹ ਇਹ ਜਿਹੜਾ ਫਰਸਟ ਸੂਟ ਹੈ, ਇਹ ਸਕਾਈ ਬਲੂ ਕਲਰ ਦੇ ਵਿੱਚ ਹੈ। ਸਕਾਈ ਬਲੂ ਕਲਰ ਦੇ ਵਿੱਚ ਸਮਰਸ ਜਿਹਾ ਬਹੁਤ ਹੀ ਸੋਹਣਾ ਪ੍ਰਿੰਟ, ਵਿੱਚ ਪਿੰਕ ਔਰ ਮਜੈਂਟਾ ਕਲਰ ਦੇ ਫਲਾਵਰਸ ਬਣੇ ਹੋਏ ਨੇ ਤੇ ਇਹ ਇਸ ਦੇ ਨਾਲ ਕੋਟਾ ਦਾ ਦੁਪੱਟਾ ਹੈ ਜੀ। ਟਿਸਟਾ ਬ੍ਰਾਂਡ ਦਾ ਜੀ ਇਹ, ਪਿਓਰ ਕਾਟਨ ਟਿਸਟਾ ਬ੍ਰਾਂਡ ਦਾ ਇਹ। ਐਂਡ ਇਹ ਵਾਲਾ ਆ ਦੇਖੋ, ਇਹ ਵਾਲੀ ਇਸ ਦੀ ਬਾਟਮ ਰਹੇਗੀ ਪਲੇਨ। ਫੈਬਰਿਕ ਬਹੁਤ ਹੀ ਅੱਛਾ ਮੁਲਾਇਮ ਫੈਬਰਿਕ ਹੈ ਜੀ। ਅਹ ਇਹ ਵਾਲਾ ਇਸ ਦਾ ਕੋਟਾ ਡੋਰੀਏ ਦਾ ਦੁਪੱਟਾ ਰਹੇਗਾ ਇਸ ਤਰ੍ਹਾਂ। ਇਹ ਹਜੇ ਨਾਲ ਸਟਿਚ ਕੀਤਾ ਹੋਇਆ ਜੀ, ਮੈਂ ਖੋਲਿਆ ਨਹੀਂ। ਇਸ ਤਰ੍ਹਾਂ ਦਾ ਢਾਈ ਮੀਟਰ ਦੁਪੱਟਾ, ਢਾਈ ਮੀਟਰ ਸ਼ਰਟ ਐਂਡ ਢਾਈ ਮੀਟਰ ਬਾਟਮ ਰਹੇਗੀ ਜੀ। ਨੈਕਸਟ ਸੂਟ ਹੈ ਜਿਹੜਾ ਜੀ, ਇਹ ਲਿਲਨ ਦੇ ਵਿੱਚ ਹੈ। ਆਫ ਵਾਈਟ ਦੇ ਵਿੱਚ ਯੈਲੋ ਕਲਰ ਦੇ ਫਲਾਵਰ ਨੇ ਜੀ। ਆ ਦੇਖੋ, ਬਹੁਤ ਹੀ ਪਿਆਰਾ ਪੰਜ ਮੀਟਰ ਫੈਬਰਿਕ ਹੈ ਇਹ। ਇਹ ਬਣ ਕੇ ਜਿਵੇਂ ਆਪਾਂ ਇਸ ਪ੍ਰਿੰਟਡ ਸੂਟਾਂ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਸ਼ੋਅ ਕੀਤੇ ਨੇ ਕਿ ਪ੍ਰਿੰਟਡ ਸੂਟਾਂ ਦੇ ਉੱਤੇ ਆਪਾਂ ਕੋਈ ਪੈਚ ਵਰਕ ਕਰ ਸਕਦੇ ਹਾਂ, ਆਪਾਂ ਔਰਗੰਜ਼ਾ ਲਾ ਕੇ ਡਿਜ਼ਾਈਨ ਕਰ ਸਕਦੇ ਹਾਂ ਜਾਂ ਆਪਾਂ ਸਿੰਪਲ ਲੇਸਿਸ ਨਾਲ ਡਿਜ਼ਾਈਨ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਬਹੁਤ ਹੀ ਸੂਟ ਸੋਹਣੇ ਬਣ ਸਕਦੇ ਨੇ ਜੀ। ਜਾਂ ਆਪਾਂ ਜਿਵੇਂ ਇਕੱਲਾ ਐਂਕਰਿੰਗ ਕਰ ਦਿੰਦੇ ਆ, ਚਾਵਲ ਟਾਂਕੇ ਦਾ ਥੋੜਾ ਟੱਚ ਦੇ ਦਿੰਦੇ ਆ, ਇਸ ਤਰ੍ਹਾਂ ਕਰਕੇ ਫਰਸ਼ੀ ਸਲਵਾਰ ਬਣਾ ਸਕਦੇ ਆ। ਬਹੁਤ ਹੀ ਪਿਆਰਾ ਸੂਟ ਬਣ ਜਾਂਦਾ। ਨੈਕਸਟ ਸੂਟ ਹੈ ਜਿਹੜਾ, ਉਹ ਵੀ ਲਿਲਨ ਦੇ ਵਿੱਚ ਰਹੇਗਾ ਜੀ। ਆ ਦੇਖੋ, ਇਹ ਵਾਲੀ ਇਸ ਦੀ ਸ਼ਰਟ ਰਹੇਗੀ, ਬਹੁਤ ਹੀ ਮੁਲਾਇਮ ਰਾਮ ਟੈਕਸ ਦਾ ਜੀ ਇਹ। ਆ ਦੇਖੋ, ਬਹੁਤ ਹੀ ਮੁਲਾਇਮ ਲਿਲਨ ਦੇ ਵਿੱਚ ਐਂਡ ਇਹ ਵਾਲੀ ਇਸ ਦੀ ਬਾਟਮ ਰਹੇਗੀ। ਇਸ ਨੂੰ ਵੀ ਅਸੀਂ ਵਰਕ ਦੇ ਨਾਲ ਵੀ ਡਿਜ਼ਾਈਨ ਕਰ ਸਕਦੇ ਹਾਂ ਐਂਡ ਲੇਸਿਸ ਨਾਲ ਡਿਜ਼ਾਈਨ ਕਰਕੇ ਬਹੁਤ ਹੀ ਪਿਆਰਾ ਸੂਟ ਬਣ ਜਾਂਦਾ ਜੀ ਇਹ। ਤੇ ਨੈਕਸਟ ਸੂਟ ਹੈ ਜਿਹੜਾ, ਇਹ ਵੀ ਲੀਲਨ ਦੇ ਵਿੱਚ ਹੈ ਜੀ। ਸੀ ਗ੍ਰੀਨ ਦੇ ਵਿੱਚ ਲਾਈਟ ਪਿਸਤਾ ਔਰ ਥੋੜਾ ਵਾਈਟ ਟੱਚ ਅਨੀਅਨ ਸ਼ੇਡ ਨਾਲ ਪ੍ਰਿੰਟ ਹੈ ਜੀ ਇਹ। ਇਹ ਆਲ ਓਵਰ ਪੰਜ ਮੀਟਰ ਫੈਬਰਿਕ ਰਹੇਗਾ ਜੀ। ਇਹ ਵੀ ਜਿਵੇਂ ਆਪਾਂ ਵਾਈਟ ਸਲਵਾਰ ਨਾਲ ਵੀ ਬਣਾ ਸਕਦੇ ਹਾਂ ਜੀ, ਪਲੇਨ ਸਲਵਾਰ ਨਾਲ ਵੀ ਬਣਾ ਸਕਦੇ ਹਾਂ। ਇਸ ਦੀ ਜਿਵੇਂ ਪਲੇਨ ਸਲਵਾਰ ਲੈ ਕੇ ਆਪਾਂ ਉਸ ਤੇ ਥੋੜਾ ਵਰਕ ਕਰਕੇ ਇਸ ਨੂੰ ਅਸੀਂ ਬਹੁਤ ਸੋਹਣੇ ਤਰ੍ਹਾਂ ਨਾਲ ਡਿਜ਼ਾਈਨ ਕਰ ਸਕਦੇ ਹਾਂ। ਪ੍ਰਿੰਟਡ ਸੂਟ ਥੋੜੇ ਜਿਹੀ ਮਿਹਨਤ ਨਾਲ, ਜਿਵੇਂ ਵਰਕ ਨਾਲ ਜਾਂ ਲੇਸਿਸ ਨਾਲ ਬਹੁਤ ਹੀ ਪਿਆਰੇ, ਜਿਵੇਂ ਪਾਕਿਸਤਾਨੀ ਬਣਾ ਲਓ ਲੂਜ਼, ਬਹੁਤ ਹੀ ਪਿਆਰੇ ਸੂਟ ਬਣ ਜਾਂਦੇ ਨੇ। ਇਹ ਸੂਟ ਹੈ ਜਿਹੜਾ ਜੀ, ਇਹ ਬਟਰ ਕਾਟਨ ਤੇ ਰਹੇਗਾ। ਪ੍ਰਿੰਟਡ ਸ਼ਰਟ ਹੈ ਜੀ ਇਸ ਦੀ। ਪ੍ਰਿੰਟਡ ਮਜੈਂਟਾ ਦੇ ਉੱਤੇ light pink, dark pink, powder pink, ਲਾਈਟ ਗ੍ਰੇ ਦੇ ਨਾਲ ਪ੍ਰਿੰਟ ਹੋਇਆ ਹੋਇਆ ਹੈ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ। ਔਰ ਜਿਹੜੀ ਇਸ ਦੀ ਬਾਟਮ ਹੈ, ਉਹ ਸੈਲਫ ਦੇ ਵਿੱਚ ਰਹੇਗੀ। ਇਹ ਫੈਬਰਿਕ ਬਹੁਤ ਹੀ, ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ, ਬਹੁਤ ਹੀ ਮੁਲਾਇਮ ਸੌਫਟ ਕੱਪੜਾ ਹੁੰਦਾ ਜੀ ਇਹ, ਬਹੁਤ ਹੀ ਪਿਆਰਾ। ਤੇ ਇਹ ਵੀ ਆਪਾਂ ਸਲਵਾਰ ਤੇ ਵਰਕ ਕਰ ਸਕਦੇ ਹਾਂ ਜੀ, ਤੇ ਜਾਂ ਫਿਰ ਆਪਾਂ ਲੇਸਿਸ ਨਾਲ ਡਿਜ਼ਾਈਨ ਕਰ ਸਕਦੇ ਹਾਂ। ਸੂਟ ਦੁਪੱਟਾ ਟਾਈ ਐਂਡ ਡਾਈ ਵਗੈਰਾ ਦਾ ਕਰਕੇ ਸੂਟ ਬਹੁਤ ਹੀ ਪਿਆਰਾ ਬਣ ਜਾਂਦਾ ਹੈ। ਗਰਮੀਆਂ ਲਈ ਬਹੁਤ ਹੀ ਸੌਫਟ ਫੈਬਰਿਕ ਹੈ ਇਹ। ਨੈਕਸਟ ਸੂਟ ਹੈ ਜੀ ਜਿਹੜਾ, ਇਹ ਟੂ ਬਾਈ ਟੂ ਦੇ ਵਿੱਚ ਹੈ ਜੀ, ਮੌਵ ਸ਼ੇਡ ਦੇ ਵਿੱਚ ਟੂ ਬਾਈ ਟੂ ਸੂਟ ਵਿੱਚ ਵਾਈਨ ਕਲਰ ਦਾ ਪ੍ਰਿੰਟ ਆ ਗਿਆ ਜੀ, ਥੋੜਾ ਗ੍ਰੀਨ ਲੀਵਸ ਵਗੈਰਾ ਦਿੱਤੇ ਹੋਏ ਨੇ ਐਂਡ ਇਸ ਦੀ ਪਲੇਨ ਬਾਟਮ ਰਹੇਗੀ। ਟੂ ਬਾਈ ਟੂ ਦੇ ਵਿੱਚ ਬਹੁਤ ਹੀ ਪਿਆਰਾ ਸੂਟ। ਇਸ ਦੇ ਉੱਤੇ ਵੀ ਆਪਾਂ ਔਰਗੰਜ਼ਾ, ਲੇਸਿਸ ਜਾਂ ਵਰਕ ਦੇ ਨਾਲ ਬਹੁਤ ਹੀ ਪਿਆਰਾ ਸੂਟ ਬਣਾ ਸਕਦੇ ਹਾਂ। ਨੈਕਸਟ ਸੂਟ ਹੈ ਜਿਹੜਾ ਜੀ, ਇਹ ਗ੍ਰੀਨ ਕਲਰ ਦੇ ਵਿੱਚ ਹੈ ਜੀ। ਇਹ ਸੀ ਗ੍ਰੀਨ ਦੇ ਵਿੱਚ ਸੀ, ਥੋੜਾ ਡਾਰਕ ਸੀ ਗ੍ਰੀਨ ਦੇ ਵਿੱਚ ਲਾਈਟ ਸੀ ਗ੍ਰੀਨ ਐਂਡ ਇਸ ਤਰ੍ਹਾਂ ਇਹ ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ। ਐਂਡ ਇਸ ਦੀ ਜਿਹੜੀ ਬਾਟਮ ਹੈ, ਇਹ ਥੋੜੀ ਸੈਲਫ ਦੇ ਵਿੱਚ ਰਹੇਗੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਨੇ ਜੀ ਇਹ ਸਮਰ ਦੇ ਲਈ। ਇਸ ਨੂੰ ਵੀ ਆਪਾਂ ਬਹੁਤ ਹੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਕਹੋਗੇ, ਉਸ ਤਰ੍ਹਾਂ ਦੇ ਆਪਾਂ ਦੁਪੱਟੇ ਤਿਆਰ ਕਰਕੇ ਤੇ ਜਿਸ ਟਾਈ ਐਂਡ ਡਾਈ ਦੇ ਵਿੱਚ ਜਾਂ ਲੇਸਿਸ ਨਾਲ ਤਿਆਰ ਕਰ ਸਕਦੇ ਹਾਂ। ਇਹਨਾਂ ਸੂਟਾਂ ਨੂੰ ਤੁਸੀਂ ਆਰਡਰ ਕਰਨ ਲਈ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ ਜੀ। ਸਾਡਾ ਫੋਨ ਹੈ ਨੌਂ ਅੱਠ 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 ਸੱਤ ਜ਼ੀਰੋ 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 ਤਿੰਨ ਛੇ। ਜਿਵੇਂ ਤੁਸੀਂ ਇਹ ਕਹੋਗੇ, ਤੁਸੀਂ ਸਾਡੇ ਤੋਂ ਸੂਟ ਸਟਿਚ ਵੀ ਕਰਵਾ ਸਕਦੇ ਹੋ ਤੇ ਤੁਸੀਂ ਸਾਡੇ ਤੋਂ ਵਰਕ ਵਗੈਰਾ ਕਰਵਾ ਕੇ ਡਿਜ਼ਾਈਨ ਕਰਵਾ ਸਕਦੇ ਹੋ, ਤੇ ਦੁਪੱਟੇ ਦਾ ਵੀ ਤੁਸੀਂ ਆਰਡਰ ਦੇ ਸਕਦੇ ਹੋ। ਜਿਹੜਾ ਤੁਸੀਂ ਫੈਬਰਿਕ ਕਹੋਗੇ, ਅਸੀਂ ਉਹ ਦੁਪੱਟਾ ਲਗਾ ਕੇ ਦੇ ਦਾਂਗੇ ਤੁਹਾਨੂੰ। ਤੇ ਜੇਕਰ ਤੁਹਾਨੂੰ ਸਾਡੇ ਸੂਟ ਪਸੰਦ ਨੇ ਤਾਂ ਪਲੀਜ਼ ਸਾਨੂੰ ਡੀਐਮ ਕਰੋ, ਤੇ ਡੀਐਮ ਕਰਨ ਲਈ ਨੰਬਰ ਤੁਹਾਨੂੰ ਮੈਂ ਦੱਸ ਚੁੱਕੀ ਹਾਂ, ਨੌਂ ਅੱਠ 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 ਸੱਤ ਜ਼ੀਰੋ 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 ਤਿੰਨ ਛੇ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਸਾਡਾ ਐਡਰੈਸ ਹੈ ਜੀ ਇੱਕ ਸੌ ਤਰਵੰਜਾ ਵੀ, ਸਰਾਭਾ ਨਗਰ, ਨੀਅਰ ਅਬਲੋਵਾਲ ਗ੍ਰਿਡ, ਪਾਸ ਰੋਡ, ਪਟਿਆਲਾ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਔਰ ਲਾਈਕ ਜ਼ਰੂਰ ਕਰਿਆ ਕਰੋ। ਤੇ ਚਲੋ ਫਿਰ ਨੈਕਸਟ ਟਾਈਮ ਮਿਲਾਂਗੇ ਜੀ ਸੋਹਣੇ ਸੋਹਣੇ ਸੂਟਸ ਦੇ ਨਾਲ, ਸੋਹਣੇ ਸੋਹਣੇ ਪ੍ਰਿੰਟਸ ਦੇ ਨਾਲ। Thank you so much, bye bye ਜੀ।